ਪਿਆਰੇ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜਲਵਾਯੂ ਤਬਦੀਲੀ ਅਤੇ ਇਸ ਦੇ ਪੈਣ ਵਾਲੇ ਪ੍ਰਭਾਵਾਂ ਬਾਰੇ। ਜਦੋਂ ਅਸੀਂ ਜਲਵਾਯੂ ਤਬਦੀਲੀ ਦੀ ਗੱਲ ਕਰਦੇ ਹਾਂ, ਤਾਂ ਇਸ ਤੋਂ ਪਹਿਲਾਂ ਸਾਡੇ ਲਈ ਇਹ ਜਾਣਨਾ ਜ਼ਰੂਰੀ ਹੋ ਜਾਂਦਾ ਹੈ ਕਿ ਜਲਵਾਯੂ ਤਬਦੀਲੀ ਕੀ ਹੈ, ਇਹ ਕਿਉਂ ਹੁੰਦੀ ਹੈ ਤੇ ਇਸ ਦੇ ਪ੍ਰਭਾਵ ਜਿਹੜੇ ਨੇ ਉਹ ਕਿਹੜੇ ਮਨੁੱਖੀ ਸਿਹਤ ਨੂੰ ਪ੍ਰਭਾਵਿਤ ਕਰਦੇ ਹਨ, ਚਾਹੇ ਉਹ ਪ੍ਰਭਾਵ ਸਿੱਧੇ ਤੌਰ 'ਤੇ ਹੋਣ ਜਾਂ ਅਸਿੱਧੇ ਤੌਰ 'ਤੇ ਹੋਣ। ਅਤੇ ਇਸ ਜਿਹੜੀ ਜਲਵਾਯੂ ਤਬਦੀਲੀ ਹੈ, ਉਹਦੇ ਤੋਂ ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ, ਤੋਂ ਭਾਵ ਹੈ ਕਿ ਅਸੀਂ ਕਿਸ ਤਰ੍ਹਾਂ ਇਸ ਤੋਂ ਆਪਣੀ ਰੋਕਥਾਮ ਅਤੇ ਬਚਾਓ ਕਰ ਸਕਦੇ ਹਾਂ। ਸੋ ਜਦੋਂ ਅਸੀਂ ਜਲਵਾਯੂ ਤਬਦੀਲੀ ਦੀ ਗੱਲ ਕਰਦੇ ਹਾਂ, ਤਾਂ ਜਲਵਾਯੂ ਤਬਦੀਲੀ ਅੱਜ ਸਮੁੱਚੇ ਸੰਸਾਰ ਵਿੱਚ ਇੱਕ ਬਹੁਤ ਹੀ ਖਤਰਨਾਕ ਰੂਪ ਧਾਰਨ ਕਰ ਗਈ ਸਮੱਸਿਆ ਹੈ। ਜਦੋਂ ਅਸੀਂ ਜਲਵਾਯੂ ਤਬਦੀਲੀ ਦੀ ਪਰਿਭਾਸ਼ਿਤ ਇਹਨੂੰ ਕਰਨਾ ਸੋਚਦੇ ਹਾਂ, ਤਾਂ ਇਸ ਤੋਂ ਭਾਵ ਹੈ ਕਿ ਕਿਸੇ ਇਲਾਕੇ ਦੇ ਮੌਸਮ ਦਾ ਜਲਵਾਯੂ ਨੂੰ ਅਸੀਂ ਉਦੋਂ ਕਹਿੰਦੇ ਹਾਂ ਜਦੋਂ ਇਸ ਵਿੱਚ ਕੁਦਰਤੀ ਜਾਂ ਮਨੁੱਖ ਦੁਆਰਾ ਕੀਤੀਆਂ ਗਈਆਂ ਕਿਰਿਆਵਾਂ ਉਸ ਦੇ ਪਹਿਲਾਂ ਵਾਲੇ ਤਾਪਮਾਨ ਜਾਂ ਜਲਵਾਯੂ ਵਿੱਚ ਫਰਕ ਮਹਿਸੂਸ ਕਰਾਉਂਦੀਆਂ ਹਨ। ਇਸ ਤਰ੍ਹਾਂ ਅਸੀਂ ਇਸ ਤਬਦੀਲੀ ਵਿੱਚ ਵੀ ਦੇਖ ਰਹੇ ਹਾਂ ਕਿ ਕੁਝ ਦਹਾਕਿਆਂ ਤੋਂ ਜਿਹੜਾ ਹੈ ਉਹ ਸਾਡੇ ਆਲੇ ਦੁਆਲੇ ਦੇ ਮੌਸਮ ਵਿੱਚ ਤਬਦੀਲੀ ਆ ਰਹੀ ਹੈ ਅਤੇ ਇਸੇ ਨੂੰ ਹੀ ਅਸੀਂ ਜਲਵਾਯੂ ਤਬਦੀਲੀ ਦਾ ਨਾਮ ਦਿੰਦੇ ਹਾਂ। ਇਹ ਜਿਹੜੀ ਤਬਦੀਲੀ ਆ ਰਹੀ ਹੈ, ਇਸ ਵਿੱਚ ਸਭ ਤੋਂ ਮਹੱਤਵਪੂਰਨ ਜਿਹੜਾ ਗੱਲ ਹੈ, ਉਹ ਹੈ ਗਲੋਬਲ ਵਾਰਮਿੰਗ। ਗਲੋਬਲ ਵਾਰਮਿੰਗ ਜਿਹੜੀ ਹੈ, ਉਹ ਬਹੁਤ ਜ਼ਿਆਦਾ ਮੌਸਮ ਵਿੱਚ ਹੋਣ ਵਾਲੀ ਘਟਨਾਵਾਂ ਜਿਹੜੀਆਂ ਨੇ, ਉਹ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਔਰ ਇਹਨਾਂ ਦੀ ਤੀਬਰਤਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸੋ ਜਿਸ ਤਰ੍ਹਾਂ ਦੀ ਤਬਦੀਲੀ ਆ ਰਹੀ ਹੈ, ਭਵਿੱਖ ਵਿੱਚ ਕਿਹਾ ਜਾਂਦਾ ਹੈ ਕਿ ਜਿਹੜਾ ਸਾਡਾ ਧਰਤੀ ਦਾ ਤਾਪਮਾਨ ਹੈ, ਉਹ 1.5 ਡਿਗਰੀ ਤੱਕ ਵੱਧ ਸਕਦਾ ਹੈ ਔਰ ਜਿਸ ਦੇ ਪ੍ਰਭਾਵ ਤੋਂ ਦੁਨੀਆ ਦਾ ਕੋਈ ਵੀ ਕੋਨਾ ਜਾਂ ਅਸੀਂ ਕਹਿ ਸਕਦੇ ਹਾਂ ਗਲੋਬ ਦਾ ਕੋਈ ਵੀ ਕੋਨਾ ਬਚਿਆ ਨਹੀਂ ਰਹਿ ਸਕੇਗਾ।
ਸੋ ਇਹ ਤਬਦੀਲੀ, ਜਿੱਦਾਂ ਅਸੀਂ ਗੱਲ ਕੀਤੀ, ਹੁੰਦੀ ਕਿਉਂ ਹੈ? ਇਸ ਤਬਦੀਲੀ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਉਹ ਹੈ ਮਨੁੱਖੀ ਵਿਹਾਰ ਵਿੱਚ ਆਈ ਤਬਦੀਲੀ। ਇਸ ਲਈ ਇਹ ਗੱਲ ਪੱਕੀ ਹੈ ਕਿ ਇਸ ਤਰ੍ਹਾਂ ਦੀ ਹੋਣ ਵਾਲੀ ਤਬਦੀਲੀ ਵਿੱਚ ਮਨੁੱਖ ਦਾ ਹੱਥ ਜਿਹੜਾ ਹੈ, ਉਹ ਸਪਸ਼ਟ ਦਿਖਾਈ ਦਿੰਦਾ ਹੈ। ਇਹ ਸਮੱਸਿਆ ਵਿਸ਼ਵ ਵਿਆਪੀ ਹੋ ਗਈ ਹੈ ਅਤੇ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਇਸ ਤੋਂ ਕੋਈ ਵੀ ਦੁਨੀਆ ਗਲੋਬ ਦਾ ਜਿਹੜਾ ਹਿੱਸਾ ਹੈ, ਉਹ ਬਚਿਆ ਨਹੀਂ ਰਹਿ ਸਕਦਾ। ਇਸ ਦਾ ਕਾਰਨ ਜਿਹੜਾ ਦੇਖਣ ਨੂੰ ਆਇਆ ਹੈ, ਉਹ ਹੈ ਕਿ ਸਾਡੇ ਵਾਤਾਵਰਨ ਵਿੱਚ ਜਿਹੜੀ ਹੈ ਉਹ ਲੋੜੀਂਦੀ ਮਾਤਰਾ ਤੋਂ ਜ਼ਿਆਦਾ ਕਾਰਬਨ ਡਾਈਆਕਸਾਈਡ ਅਤੇ ਹੋਰ ਜਿਹੜੀਆਂ ਗ੍ਰੀਨ ਹਾਊਸ ਗੈਸਿਸ ਨੇ, ਜਿਵੇਂ ਮੀਥੇਨ, ਨਾਈਟਰਸ ਆਕਸਾਈਡ ਆਦਿ ਜਿਹੜੀਆਂ ਗੈਸਾਂ ਨੇ, ਉਹਨਾਂ ਦੀ ਜਿਹੜੀ ਹੈ ਮਾਤਰਾ ਵੱਧ ਜਾਂਦੀ ਹੈ ਅਤੇ ਜਿਹੜੀ ਸੂਰਜ ਦੀਆਂ ਜਿਹੜੀਆਂ ਊਰਜਾ ਨੇ, ਉਹਨੂੰ ਇਹ ਜਿਹੜੀਆਂ ਗੈਸਾਂ ਨੇ, ਇਹ ਜਜ਼ਬ ਕਰ ਲੈਂਦੀਆਂ ਨੇ। ਜਦੋਂ ਇਹ ਜਜ਼ਬ ਕਰ ਲੈਂਦੀਆਂ ਹਨ ਤਾਂ ਸਾਡੇ ਵਾਤਾਵਰਨ ਦਾ ਤਾਪਮਾਨ ਵੱਧ ਜਾਂਦਾ ਹੈ। ਸੋ ਗ੍ਰੀਨ ਹਾਊਸ 'ਤੇ ਜਦੋਂ ਪ੍ਰਭਾਵ ਵੱਧ ਰਿਹਾ ਹੁੰਦਾ ਹੈ, ਇਸ ਕਾਰਨ ਹੀ ਜਿਹੜੀ ਹੈ ਜਲਵਾਯੂ ਵਿੱਚ ਤਬਦੀਲੀ ਆਉਂਦੀ ਹੈ ਔਰ ਅੱਜ ਕੱਲ੍ਹ ਇਸ ਅਸੀਂ ਤਬਦੀਲੀ ਨੂੰ ਗਲੋਬਲ ਵਾਰਮਿੰਗ ਦੇ ਨਾਮ ਨਾਲ ਦੇਖਦੇ ਹਾਂ ਜਾਂ ਸੁਣਦੇ ਹਾਂ ਇਸ ਬਾਰੇ। ਜਿਵੇਂ ਅਸੀਂ ਗੱਲ ਕੀਤੀ ਹੈ ਕਿ ਇਹਦੇ 'ਚ ਮਨੁੱਖ ਦਾ ਹੱਥ ਜਿਹੜਾ ਸਪਸ਼ਟ ਦਿਖਾਈ ਦਿੰਦਾ ਹੈ, ਕਿਉਂਕਿ ਮਨੁੱਖ ਜਿਹੜੀਆਂ ਕਿਰਿਆਵਾਂ ਘਰੇਲੂ ਪੱਧਰ 'ਤੇ ਜਾਂ ਖੇਤੀਬਾੜੀ ਨਾਲ ਸੰਬੰਧਿਤ ਕਰ ਰਿਹਾ ਹੈ, ਉਸ ਵਿੱਚ ਜਿਹੜਾ ਹੈ ਜੰਗਲ ਕੱਟੇ ਜਾ ਰਹੇ ਹਨ, ਅੱਗਾਂ ਲਗਾਈਆਂ ਜਾ ਰਹੀਆਂ ਹਨ ਜਾਂ ਹੋਰ ਜਿਹੜੇ ਢੰਗ ਤਰੀਕੇ ਨੇ ਜਿਨ੍ਹਾਂ ਨਾਲ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਾਤਾਵਰਨ 'ਚ ਵੱਧ ਰਹੀ ਹੈ, ਉਹਨਾਂ ਕਾਰਨ ਇਹ ਤਬਦੀਲੀ ਆ ਰਹੀ ਹੈ। ਕਿਉਂਕਿ ਜਦੋਂ ਗ੍ਰੀਨ ਹਾਊਸ ਦਾ ਨੁਕਸਾਨ ਹੋ ਰਿਹਾ ਹੈ ਤਾਂ ਇਸ ਕਾਰਨ ਧਰਤੀ ਤਾਪਮਾਨ ਵੱਧ ਰਿਹਾ ਹੈ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ। ਸੋ ਅਜਿਹਾ ਹੋਣ ਨਾਲ ਜਿਹੜੇ ਪ੍ਰਭਾਵ ਦੇਖਣ ਨੂੰ ਮਿਲ ਰਹੇ ਹਨ, ਉਹ ਸੋਕਾ ਪੈ ਰਿਹਾ ਹੈ, ਬਰਸਾਤਾਂ ਦਾ ਪੈਟਰਨ ਬਦਲ ਰਿਹਾ ਹੈ, ਕਿਤੇ ਹੜ੍ਹ ਆ ਰਹੇ ਹਨ, ਇਸ ਦੇ ਨਾਲ ਨਾਲ ਹੀ ਤੂਫਾਨਾਂ ਵਿੱਚ ਵਾਧਾ ਹੋ ਰਿਹਾ ਹੈ, ਸਮੁੰਦਰੀ ਪਾਣੀ ਵਿੱਚ ਤੇਜ਼ਾਬੀ ਮਾਦਾ ਜਿਹੜਾ ਹੈ ਉਹ ਵੱਧ ਰਿਹਾ ਹੈ। ਸੋ ਇਸ ਤਰ੍ਹਾਂ ਦੇ ਪ੍ਰਭਾਵ ਜਿਹੜੇ ਗਲੋਬਲ ਵਾਰਮਿੰਗ ਦੇ ਨੇ, ਉਹ ਦੇਖਣ ਨੂੰ ਮਿਲ ਰਹੇ ਹਨ।
ਸੋ ਇਹ ਤਾਂ ਜਿਹੜੇ ਪ੍ਰਭਾਵ ਨੇ ਉਹ ਤਾਂ ਦੇਖਣ ਨੂੰ ਮਿਲੇ, ਪਰ ਜਿਹੜਾ ਸਾਡੇ ਮਨੁੱਖੀ ਜਿਹੜੇ ਪ੍ਰਭਾਵ ਨੇ, ਉਹ ਜਿਹੜੇ ਨੇ ਉਹ ਬਹੁਤ ਹੀ ਖਤਰਨਾਕ ਹੋ ਰਹੇ ਹਨ, ਕਿਉਂਕਿ ਸਾਡੇ ਜਿਨ੍ਹਾਂ ਜਿਨ੍ਹਾਂ ਜਗ੍ਹਾ 'ਤੇ ਇਹ ਕਲਾਈਮੇਟ ਚੇਂਜ ਦਾ ਪ੍ਰਭਾਵ ਦਿਖਾਈ ਦੇ ਰਿਹਾ ਹੈ, ਉੱਥੇ ਉੱਥੇ ਫਸਲਾਂ ਦੀ ਪੈਦਾਵਾਰ ਘੱਟ ਰਹੀ ਹੈ, ਜਿਸ ਕਾਰਨ ਗਰੀਬੀ ਵਿੱਚ ਵਾਧਾ ਹੋ ਰਿਹਾ ਹੈ, ਪੀਣ ਵਾਲੇ ਪਾਣੀ ਦੀ ਕਮੀ ਹੋ ਰਹੀ ਹੈ, ਫਸਲਾਂ ਅਤੇ ਜਾਨਵਰਾਂ ਦੀਆਂ ਬਿਮਾਰੀਆਂ ਵਿੱਚ ਵਾਧਾ ਹੋ ਰਿਹਾ ਹੈ ਅਤੇ ਇਸੇ ਕਾਰਨ ਹੀ ਮਨੁੱਖ ਵਿੱਚ ਬਿਮਾਰੀਆਂ ਦੀ ਸੰਭਾਵਨਾ ਵੀ ਵੱਧ ਰਹੀ ਹੈ। ਔਰ ਪਹਿਲਾਂ ਜਿਵੇਂ ਗੱਲ ਕੀਤੀ ਹੈ, ਅੱਗਾਂ ਲੱਗਣ ਦੀਆਂ ਘਟਨਾਵਾਂ ਵੀ ਤੇਜ਼ੀ ਨਾਲ ਵੱਧ ਰਹੀਆਂ ਹਨ। ਸੋ ਜਲਵਾਯੂ ਤਬਦੀਲੀ ਦੇ ਇਹ ਪ੍ਰਭਾਵ ਜਿਹੜੇ ਨੇ, ਇਹਨਾਂ ਦਾ ਅਸਰ ਸਮਾਜਿਕ ਤੇ ਵਾਤਾਵਰਨ ਦੋਨਾਂ 'ਤੇ ਹੀ ਪੈ ਰਿਹਾ ਹੈ, ਕਿਉਂਕਿ ਸਾਫ਼ ਹਵਾ, ਪਾਣੀ ਦੀ ਲੋੜੀਂਦੀ ਮਾਤਰਾ ਜਿਹੜੀ ਹੈ ਅਤੇ ਸੁਰੱਖਿਅਤ ਲੋੜੀਂਦੀ ਮਾਤਰਾ ਵਿੱਚ ਭੋਜਨ ਦੀ ਕਮੀ ਹੋਣੀ ਸ਼ੁਰੂ ਹੋ ਗਈ ਹੈ। ਸੋ ਜਦੋਂ ਇਹ ਚੀਜ਼ਾਂ ਵਾਪਰਨਗੀਆਂ ਤਾਂ ਇਸ ਦਾ ਮਨੁੱਖ ਦੇ ਵਿਅਕਤੀਗਤ ਤੌਰ 'ਤੇ ਵੀ ਪ੍ਰਭਾਵ ਪਵੇਗਾ, ਔਰ ਜਿਹੜੇ ਪ੍ਰਭਾਵ ਅਸੀਂ ਆਮ ਕਰਕੇ ਦੇਖਣ 'ਚ ਮਿਲ ਰਹੇ ਨੇ, ਖਾਸ ਕਰਕੇ ਉਹ ਮੁਲਕ ਜਿਹੜੇ ਗਰੀਬ ਤੇ ਵਿਕਾਸਸ਼ੀਲ ਦੇਸ਼ ਨੇ, ਉਹ ਇਸ ਦੇ ਜ਼ਿਆਦਾ ਪ੍ਰਭਾਵ ਵਿੱਚ ਆ ਰਹੇ ਹਨ ਅਤੇ ਉੱਥੇ ਜਿਹੜੀ ਹੈ ਗਰੀਬੀ ਦੀ ਜਿਹੜੀ ਮਾਤਰਾ ਹੈ, ਉਹ ਤੇਜ਼ੀ ਨਾਲ ਵੱਧ ਰਹੀ ਹੈ। ਸੋ ਗਲੋਬਲ ਵਾਰਮਿੰਗ ਜਿਹੜਾ ਹੈ, ਉਹ ਕੁਝ ਸਥਾਨਕ ਲਾਭ ਹੋ ਸਕਦੇ ਹਨ, ਜਿਵੇਂ ਕਿ ਕਿਸੇ ਜਗ੍ਹਾ 'ਤੇ ਬਹੁਤ ਗਰਮੀ ਪੈ ਰਹੀ ਸੀ ਔਰ ਸਰਦ ਰੁੱਤ ਦੇ ਮੌਸਮ ਘੱਟ ਸਕਦਾ ਹੈ, ਵੱਧ ਸਕਦਾ ਹੈ, ਪਰ ਸਭ ਤੋਂ ਜਿਹੜਾ ਖਾਸ ਹੈ, ਉਹ ਨੁਕਸਾਨ ਜਿਹੜਾ ਹੈ, ਉਹ ਉਹਨਾਂ ਇਲਾਕਿਆਂ ਵਿੱਚ ਹੋ ਰਿਹਾ ਹੈ ਜਿੱਥੇ ਇਸ ਕਾਰਨ ਖੁਰਾਕ ਵਿੱਚ ਕਮੀ ਆ ਰਹੀ ਹੈ। ਸੋ ਜਿਹੜੇ ਇਹ ਪ੍ਰਭਾਵ ਨੇ, ਜਿਵੇਂ ਪਹਿਲਾਂ ਗੱਲ ਕੀਤੀ, ਇਸ ਨਾਲ ਜਿਹੜੀਆਂ ਬਿਮਾਰੀਆਂ ਨੇ ਵੀ ਤੇਜ਼ੀ ਨਾਲ ਵੱਧ ਰਹੀਆਂ ਨੇ। ਭੋਜਨ ਦੀ ਘਾਟ ਕਾਰਨ ਕੁਪੋਸ਼ਣ ਹੋ ਰਿਹਾ ਹੈ, ਮਲੇਰੀਆ, ਦਸਤ ਔਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਤੇਜ਼ੀ ਨਾਲ ਵੱਧ ਰਹੀਆਂ ਨੇ। ਈਵਨ ਇਹ ਵੀ ਦੇਖਣ 'ਚ ਆਇਆ ਹੈ ਕਿ ਜਿਹੜੇ ਸਾਹ ਦੀਆਂ ਬਿਮਾਰੀਆਂ, ਦਿਮਾਗ ਦੀ ਨਾੜੀ ਫਟਣਾ, ਕੈਂਸਰ, ਸ਼ੱਕਰ ਰੋਗ, ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਵੀ ਜਿਹੜਾ ਹੈ ਜਲਵਾਯੂ ਤਬਦੀਲੀ ਨਾਲ ਸਿੱਧਾ ਔਰ ਅਸਿੱਧਾ ਸੰਬੰਧ ਹੈ। ਸੋ ਇਸ ਤਰ੍ਹਾਂ ਜਿਹੜੀਆਂ ਬਿਮਾਰੀਆਂ ਦੀ ਮਾਤਰਾ ਹੈ ਤੇ ਉਹਨਾਂ ਦਾ ਨਵਾਂ ਪੈਟਰਨ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ।
ਹੁਣ ਗੱਲ ਇਹ ਹੁੰਦੀ ਹੈ ਕਿ ਇਹਨਾਂ ਤੋਂ ਅਸੀਂ ਬਚਾਅ ਕਿੱਦਾਂ ਕਰ ਸਕਦੇ ਹਾਂ। ਸੋ ਇਸ ਲਈ ਸਭ ਤੋਂ ਜ਼ਰੂਰੀ ਹੈ ਕਿ ਬਿਹਤਰ ਆਵਾਜਾਈ, ਭੋਜਨ ਅਤੇ ਊਰਜਾ ਦੀ ਵਰਤੋਂ ਜਿਹੜੀ ਹੈ, ਉਹਦੇ ਨਵੇਂ ਢੰਗ ਤਰੀਕੇ ਅਪਣਾਏ ਜਾਣ, ਜਿੱਥੋਂ ਕਿ ਜਿਹੜੀਆਂ ਗੈਸਿਸ ਨੇ, ਜਿਹੜੀਆਂ ਗਰੀਨ ਹਾਊਸ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਉਹ ਨਾ ਪਹੁੰਚਾ ਸਕਣ ਔਰ ਇਸ ਨਾਲ ਹੀ ਅਸੀਂ ਸਿਹਤ ਵਿੱਚ ਸੁਧਾਰ ਕਰ ਸਕਦੇ ਹਾਂ। ਹਵਾ ਦੇ ਪ੍ਰਦੂਸ਼ਣ ਵਿੱਚ ਕਮੀ ਕੀਤੀ ਜਾਵੇ। ਪਰ ਸਭ ਤੋਂ ਜ਼ਰੂਰੀ ਹੈ ਕਿ ਮਨੁੱਖੀ ਜਿਹੜਾ ਵਿਹਾਰ ਹੈ, ਉਸ ਵਿੱਚ ਤਬਦੀਲੀ ਲਿਆਈ ਜਾਵੇ, ਤਾਂ ਕਿ ਮਨੁੱਖ ਇਹ ਪੱਖੋਂ ਜਾਗਰੂਕ ਹੋ ਜਾਵੇ ਕਿ ਇਹ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਇਸ ਦਾ ਅਲਟੀਮੇਟਲੀ ਮਨੁੱਖੀ ਜਿਹੜੀ ਜ਼ਿੰਦਗੀ ਹੈ, ਉਸ ਲਈ ਬਹੁਤ ਵੱਡਾ ਖਤਰਾ ਹੈ। ਸੋ ਕਮਜ਼ੋਰ ਸਿਹਤ ਇਸ ਨਾਲ ਜਿੱਦਾਂ ਅਸੀਂ ਕਿਹਾ ਕਿ ਬਿਮਾਰੀਆਂ ਵੀ ਬਹੁਤ ਤੇਜ਼ੀ ਨਾਲ ਵਧਣਗੀਆਂ, ਇਸ ਲਈ ਸਿਹਤ ਦਾ, ਪਬਲਿਕ ਹੈਲਥ ਦਾ ਢਾਂਚਾ ਜਿਹੜਾ, ਉਸ ਨੂੰ ਮਜ਼ਬੂਤ ਕਰਨਾ ਪਵੇਗਾ, ਖਾਸ ਕਰਕੇ ਗਰੀਬ ਤੇ ਵਿਕਾਸਸ਼ੀਲ ਮੁਲਕਾਂ ਦੇ ਵਿੱਚ। ਔਰ ਇਸ ਐਮਰਜੈਂਸੀ ਨੂੰ ਨਜਿੱਠਣ ਲਈ ਸਾਨੂੰ ਪਹਿਲਾਂ ਹੀ ਪ੍ਰੀਪੇਅਰਡ ਹੋਣਾ ਪਵੇਗਾ। ਸੋ ਇਹ ਵੀ ਜ਼ਰੂਰੀ ਹੈ ਕਿ ਅਸੀਂ ਇਸ ਦੇ ਬਚਾਓ ਵਿੱਚ ਹੀ ਆਪਣੇ ਆਪ ਨੂੰ ਲਗਾਈਏ, ਤਾਂ ਕਿ ਅਸੀਂ ਇਹ ਜਿਹੜੀਆਂ ਹੋਣ ਵਾਲੀਆਂ ਸਮੱਸਿਆਵਾਂ ਨੇ, ਉਹਨਾਂ ਤੋਂ ਬਚ ਸਕੀਏ। ਸੋ ਬਹੁਤ ਸਾਰੀਆਂ ਸਿਫਾਰਸ਼ਾਂ ਜਿਹੜੀਆਂ ਨੇ, ਉਹ ਅੰਤਰਰਾਸ਼ਟਰੀ ਪੱਧਰ 'ਤੇ ਵੀ ਇਸ ਤਬਦੀਲੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਹਨ ਔਰ ਜਿਨ੍ਹਾਂ ਨੂੰ ਹਰ ਸਟੇਟ, ਹਰ ਦੇਸ਼ ਨੂੰ ਮੰਨਣਾ ਜ਼ਰੂਰੀ ਹੈ। ਔਰ ਜੇ ਧਰਤੀ ਦਾ ਇੰਨੀ ਗਰਮ ਹੋ ਗਈ ਤਾਂ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਅਸੀਂ ਇੱਕ ਮਿੱਥਿਆ ਸੀ ਕਿ ਗਲੋਬਲ ਵਾਰਮਿੰਗ ਪੈਰਿਸ ਦੀ ਜਿਹੜੀ ਸੀਮਾ ਕੀਤੀ ਸੀ, ਉਸ ਤੋਂ ਵੀ ਪਾਰ ਹੋ ਜਾਵੇਗਾ, ਜੇ ਇਹੀ ਟ੍ਰੈਂਡ ਚੱਲਦਾ ਰਿਹਾ। ਸੋ ਇਸ ਜਿਹੜੀ ਗੰਭੀਰ ਸਮੱਸਿਆ ਜਿਹੜੀ ਪੈਦਾ ਹੋ ਰਹੀ ਹੈ ਔਰ ਜਿਹਦੇ ਪ੍ਰਭਾਵ ਸਾਨੂੰ ਦੇਖਣ ਨੂੰ ਵੀ ਮਿਲ ਰਹੇ ਨੇ ਬੜੀ ਤੇਜ਼ੀ ਨਾਲ। ਸੋ ਆਓ ਅਸੀਂ ਸਾਰੇ ਰਲ ਕੇ ਜਲਵਾਯੂ ਵਿੱਚ ਹੋਣ ਵਾਲੀਆਂ ਤਬਦੀਲੀਆਂ ਕਾਰਨ ਹੋਣ ਵਾਲੇ ਨੁਕਸਾਨਾਂ ਤੋਂ ਬਚੀਏ ਅਤੇ ਮਨੁੱਖਤਾ ਨੂੰ ਇਸ ਤੋਂ ਬਚਾਉਣ ਲਈ ਆਪਣਾ ਲੋੜੀਂਦਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ।